ਤੇ ਲਾ ਕੇ ਵੀਰ ਜੀ, ਗੱਡੀ ਸਾਈਡ ਤੇ ਲਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮਾ ਗਰਮ ਕੌਫੀ ਵੀਰ ਜੀ, ਗਰਮਾ ਗਰਮ ਮੱਠੀ। ਚੱਲਦੇ ਚਲੋ ਜੀ, ਚੱਲਦੇ ਚਲੋ। ਭੀੜ ਨਾ ਪਾਓ, ਭੀੜ ਨਾ ਪਾਓ ਵੀਰ ਜੀ, ਭੀੜ ਨਾ ਪਾਓ।
ਇਹ ਪਹਿਲਾਂ ਹੀ ਖੋਲ੍ਹਿਆ ਕਰੋ।
ਇਹ ਆ ਕਿਵੇਂ ਹੋ ਗਿਆ? ਆ ਜਾਓ ਵੀਰ ਜੀ, ਭੀੜ ਨਾ ਪਾਓ, ਭੀੜ ਨਾ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮਾ ਗਰਮ ਕੌਫੀ ਵਾਹਿਗੁਰੂ ਜੀ, ਗਰਮਾ ਗਰਮ ਕੌਫੀ। ਲੰਗਰ ਚੱਲ ਰਿਹਾ ਜੀ, ਸਤਿਗੁਰਾਂ ਦਾ ਲੰਗਰ ਚੱਲ ਰਿਹਾ ਜੀ, ਮਾਰੋ ਮਾਰ। ਗਰਮਾ ਗਰਮ ਕੌਫੀ। ਗੱਡੀਆਂ ਚੱਲਦੇ ਚਲੋ ਜੀ, ਭੀੜ ਨਾ ਕਰੋ। ਆ ਜਾਓ ਵੀਰ ਜੀ, ਆ ਜਾਓ ਭੈਣ ਜੀ, ਗੱਡੀ ਸਾਈਡ ਤੇ ਲਾਓ ਜੀ। ਚੱਲਦੇ ਚੱਲਦੇ ਨਾ ਫੜੋ ਜੀ। ਇੱਕ ਦੂਜੇ ਦਾ ਧਿਆਨ ਰੱਖਦੇ ਹੋਏ ਵੀਰ ਜੀ, ਇੱਕ ਦੂਜੇ ਦਾ ਧਿਆਨ ਰੱਖਦੇ ਹੋਏ।
ਗਰਮਾ ਗਰਮ ਕੌਫੀ, ਗਰਮਾ ਗਰਮ ਕੌਫੀ।
ਗਰਮਾ ਗਰਮ ਕੌਫੀ, ਗਰਮਾ ਗਰਮ ਕੌਫੀ ਦਾ ਲੰਗਰ ਤਿਆਰ ਹੈ ਜੀ।
ਗਰਮਾ ਗਰਮ ਕੌਫੀ। ਆ ਜਾਓ ਵੀਰ ਜੀ, ਆ ਜਾਓ ਭੈਣ ਜੀ, ਗਰਮਾ ਗਰਮ ਕੌਫੀ।
ਆ ਜਾਓ ਵੀਰ ਜੀ, ਆ ਜਾਓ ਭੈਣ ਜੀ। ਗੱਡੀ ਸਾਈਡ ਤੇ ਲਾ ਲਓ ਜੀ, ਚੱਲਦੇ ਚਲੋ ਜੀ, ਭੀੜ ਨਹੀਂ ਕਰਨੀ। ਕੌਫੀ, ਕੌਫੀ, ਗਰਮਾ ਗਰਮ। ਸਤਿਗੁਰਾਂ ਦਾ ਲੰਗਰ ਤਿਆਰ ਹੈ ਵਾਹਿਗੁਰੂ ਜੀ, ਛਕ ਕੇ, ਗਰਮ ਗਰਮ ਛਕ ਕੇ ਜੀ। ਰਸਤਾ ਨਾ ਰੋਕੋ, ਰਸਤਾ ਨਾ ਰੋਕੋ ਜੀ, ਰਸਤਾ ਨਾ ਰੋਕੋ ਵੀਰ ਜੀ।
ਬੇਨਤੀ ਹੈ ਵੀਰ ਜੀ ਨੂੰ, ਗੱਡੀ ਅੱਗੇ ਲਾ ਲਓ ਵੀਰ ਜੀ, ਗੱਡੀ ਅੱਗੇ ਲਾ ਲਓ।
ਗਰਮ ਗਰਮ ਕੌਫੀ ਜੀ, ਛਕ ਕੇ, ਗਰਮਾ ਗਰਮ ਕੌਫੀ, ਗਰਮ ਕੌਫੀ, ਗਰਮ ਮੱਠੀ। ਆ ਜਾਓ ਵੀਰ ਜੀ, ਆ ਜਾਓ ਭੈਣ ਜੀ, ਲੰਗਰ ਛਕ ਕੇ। ਲੋ ਬਾਬਾ ਜੀ, ਆ ਜਾਓ ਜੀ ਬਾਬਾ ਜੀ ਕਾ ਲੰਗਰ ਛਕ ਕੇ ਜੀ।
ਗਰਮ ਗਰਮ।
ਵਾਹਿਗੁਰੂ ਜੀ, ਲੰਗਰ ਛਕ ਕੇ। ਲਓ ਜੀ। ਆ ਜਾਓ ਜੀ, ਖੁੱਲ੍ਹੇ ਭੰਡਾਰੇ ਚੱਲਦੇ ਨੇ ਵਾਹਿਗੁਰੂ ਜੀ ਦੇ। ਕੌਫੀ ਮੱਠੀ ਦਾ ਖੁੱਲ੍ਹਾ ਭੰਡਾਰਾ ਜੀ। ਆ ਜਾਓ ਸੰਗਤ ਜੀ, ਕੌਫੀ ਛਕ ਕੇ। ਗਰਮਾ ਗਰਮ ਕੌਫੀ।
ਗਰਮਾ ਗਰਮ ਕੌਫੀ।
ਗਰਮਾ ਗਰਮ ਕੌਫੀ, ਮੱਠੀ ਗਰਮਾ ਗਰਮ। ਆ ਜਾਓ ਵੀਰ ਜੀ, ਆ ਜਾਓ ਭੈਣ ਜੀ।
ਗਰਮਾ ਗਰਮ ਕੌਫੀ।
ਆਟੋ ਵਾਲੇ ਵੀਰ ਜੀ, ਆ ਜਾਓ ਇੱਧਰ। ਗਰਮ ਗਰਮ ਕੌਫੀ ਛਕ ਕੇ। ਆ ਜਾਓ ਵੀਰ ਜੀ, ਆ ਜਾਓ। ਗਰਮਾ ਗਰਮ ਕੌਫੀ। ਗੱਡੀ ਸਾਈਡ ਤੇ ਲਾਓ ਜੀ।
ਗਰਮਾ ਗਰਮ ਕੌਫੀ।
ਗੱਡੀ ਵਾਲੇ ਵੀਰ ਜੀ, ਗੱਡੀ ਸਾਈਡ ਤੇ ਲਾ ਲਓ ਜੀ। ਬਾਹਰ ਆ ਕੇ ਲੰਗਰ ਛਕ ਕੇ ਜੀ। ਵਾਹਿਗੁਰੂ ਜੀ ਦਾ ਲੰਗਰ ਚੱਲ ਰਿਹਾ ਜੀ ਖੁੱਲ੍ਹਾ। ਆ ਜਾਓ ਵੀਰ ਜੀ, ਗੱਡੀਆਂ ਸਾਈਡ ਤੇ, ਬਾਕੀ ਸੰਗਤ ਨੂੰ ਰਸਤਾ ਦਿੰਦੇ ਰਹੋ ਜੀ।
ਗਰਮਾ ਗਰਮ ਕੌਫੀ, ਗਰਮਾ ਗਰਮ ਕੌਫੀ।
ਆ ਜਾਓ ਸੰਗਤ ਜੀ।
ਕੌਫੀ।
ਸਤਿਗੁਰ ਗੰਗਾਨੰਦ ਮਹਾਰਾਜ ਜੀ ਵੱਲੋਂ
ਕੌਫੀ ਪੀ ਕੇ ਜਾਇਓ ਗਰਮਾ ਗਰਮ।
ਚਾਰ ਸਾਹਿਬਜ਼ਾਦਿਆਂ ਦੇ ਮਾਤਾ ਗੁਜਰੀ ਜੀ ਦੀ ਯਾਦ ਵਿੱਚ ਲੰਗਰ ਚਲਾਇਆ ਜਾ ਰਿਹਾ ਹੈ। ਸੰਗਤ ਜੀ, ਪ੍ਰਸ਼ਾਦ ਪਾ ਕੇ ਜੀ, ਪ੍ਰਸ਼ਾਦ ਪਾ ਕੇ ਸੰਗਤ ਜੀ।
ਮਾੜਾ ਜਥੇਦਾਰ ਜੀ ਨੂੰ ਬੁਲਾਵਾਂ ਮਾੜਾ। ਹੈਲੋ, ਕਿੱਥੇ ਆ ਲਾਡੀ? ਓਕੇ ਓਕੇ, ਆ ਜਾ ਉਰੇ ਨੂੰ ਬਾਹਰ ਹੀ। ਲਾਈਵ ਚੱਲਦਾ, ਬੋਲ ਦੋ ਮਾੜਾ ਜਿਹਾ।
ਕਿੱਥੇ ਲਾਈਵ?
ਉਹ ਲਾਈਵ ਕਰਦਾ ਉੱਥੇ ਵਾਲਾ।
ਇੱਥੋਂ ਹੀ ਬੋਲਦਾ।
ਤੂੰ ਆਹ ਦੇਖ, ਲਾਤਾ ਤੁਹਾਡੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਿਨ ਐਤਵਾਰ, ਤਰੀਕ 21 ਦਸੰਬਰ 2025। ਇਹ ਧੰਨ ਧੰਨ ਮਾਤਾ ਗੁਜਰ ਕੌਰ ਸਾਹਿਬ ਜੀ ਅਤੇ ਧੰਨ ਧੰਨ ਬਾਬਾ ਜ਼ੋਰਾਵਰ ਸਾਹਿਬ ਜੀ ਅਤੇ ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਸ਼ਹੀਦੀ ਸਥਾਨ ਫ਼ਤਹਿਗੜ੍ਹ ਸਾਹਿਬ ਵਿਖੇ ਕੌਫੀ ਦਾ ਲੰਗਰ ਸੰਗਤ ਵੱਲੋਂ ਬੜੀ ਸ਼ਰਧਾ ਪੂਰਵਕ ਉਤਸ਼ਾਹ ਦੇ ਨਾਲ ਚੱਲ ਰਿਹਾ ਹੈ। ਦੂਰ ਦੁਰਾਡੇ ਤੋਂ, ਦੇਸਾਂ ਵਿਦੇਸਾਂ ਤੋਂ ਸੰਗਤਾਂ ਕੌਫੀ ਛਕਣ ਲਈ ਲੰਗਰ ਵਿਖੇ ਆਉਂਦੀਆਂ ਨੇ ਅਤੇ ਨਾਲ ਦੀ ਨਾਲ ਸ੍ਰੀ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੁੰਦੀਆਂ ਨੇ। ਇਹ ਲੰਗਰ ਕੌਫੀ ਦਾ 27 ਤਰੀਕ ਤੱਕ ਨਿਰਵਿਘਨ ਸਮਾਪਤ 27 ਤਰੀਕ ਨੂੰ ਹੋਵੇਗਾ ਤੇ ਸ਼ਾਂਤਮਈ ਚੱਲੇਗਾ, ਸ਼ਰਧਾ ਪੂਰਵਕ ਚੱਲ ਰਿਹਾ ਹੈ। ਬੇਨਤੀ ਹੈ ਸੰਗਤ ਨੂੰ, ਇਹ ਜੋ ਲੰਗਰ ਸਰਹੰਦ ਤੋਂ ਫਤਿਹਗੜ੍ਹ ਰੋਡ ਸਾਹਿਬ ਰੋਡ ਤੇ ਲੱਗਿਆ ਹੋਇਆ ਹੈ, ਪਿਛਲੇ ਸਾਲ ਵੀ ਤਕਰੀਬਨ 15 ਦਿਨ ਕੌਫੀ ਦਾ ਲੰਗਰ ਚੱਲਿਆ। ਹੁਣ ਵੀ 18 ਤੋਂ 27 ਤਰੀਕ ਤੱਕ ਇਹ ਲੰਗਰ ਸ਼ਰਧਾ ਪੂਰਵਕ ਚੱਲੇਗਾ ਸੰਗਤਾਂ ਦੇ ਸਹਿਯੋਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਟਾਰਟ ਹੀ ਰੱਖੀ, ਬੋਲਦਾ ਹੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੀ ਧਰਤੀ ਸ੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਸਵਾਮੀ ਗੰਗਾ ਨੰਦ ਜੀ ਭੂਰੀ ਵਾਲੇ ਮੈਮੋਰੀਅਲ ਚੈਰੀਟੇਬਲ ਟਰਸਟ ਵੱਲੋਂ ਵਿਸ਼ਾਲ ਕੌਫੀ ਤੇ ਮੱਠੀਆਂ ਦਾ ਲੰਗਰ, ਜੋ ਕਿ ਨਿਰੰਤਰ ਹੀ ਚੱਲ ਰਿਹਾ ਹੈ ਤੇ 27 ਤਰੀਕ ਤੱਕ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਨਿਰੰਤਰ ਹੀ ਚੱਲੇਗਾ। ਤੇ ਬਹੁਤ ਸਹਿਯੋਗ ਹੈ ਸੰਗਤ ਦਾ, ਮਹਾਂਪੁਰਸ਼ਾਂ ਦਾ, ਤੇ ਜੋ ਵੀ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਲਈ ਆ ਰਹੀ ਆ, ਤੇ ਉਹ ਸਾਰੇ ਹੀ ਭੈਣ ਭਰਾ ਵੀਰ ਮਹਾਰਾਜ ਜੀਆਂ ਦਾ ਸ਼ੁਕਰਾਨਾ ਕਰਨ ਆਉਂਦੇ ਨੇ ਤੇ ਉਹ ਇੱਥੇ ਲੰਗਰ ਪ੍ਰਸ਼ਾਦ ਛਕ ਕੇ ਫੇਰ ਅੱਗੇ ਜਾਂਦੇ ਨੇ। ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਦੇ ਨਾਲ ਨਿਰਵਿਘਨ ਲੰਗਰ ਚੱਲ ਰਹੇ ਹਨ ਤੇ ਇਸੇ ਤਰ੍ਹਾਂ 27 ਤਰੀਕ ਤੱਕ ਚੱਲਦੇ ਰਹਿਣਗੇ। ਤੇ 25, 26, 27 ਨੂੰ ਸਾਰਾ ਦਿਨ ਹੀ ਮਹਾਰਾਜ ਦੀ ਕਿਰਪਾ ਨਾਲ ਲੰਗਰ ਭੰਡਾਰਾ ਚੱਲੂਗਾ। ਤੋ ਸੰਗਤਾਂ ਵੱਧ ਤੋਂ ਵੱਧ ਪਹੁੰਚ ਰਹੀਆਂ ਹਨ ਤੇ ਆਉਣ ਵਾਲੀਆਂ ਸੰਗਤਾਂ ਨੂੰ ਵੀ ਬੇਨਤੀ ਆ ਵੀ ਭਾਈ ਪ੍ਰਾਈਡ ਡੇਅਰੀ ਵਿਖੇ ਕੌਫੀ ਤੇ ਮੱਠੀਆਂ ਦਾ ਲੰਗਰ ਪ੍ਰਸ਼ਾਦਾ ਜ਼ਰੂਰ ਛਕ ਕੇ ਜਾਓ। ਸੇਵਾਦਾਰਾਂ ਦੀ ਵੀ ਲੋੜ ਆ। ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਵੱਧ ਤੋਂ ਵੱਧ ਸੇਵਾਦਾਰ ਸੇਵਾ ਵਿੱਚ ਯੋਗਦਾਨ ਪਾਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਰਿਆਂ ਨੂੰ ਸਨਿਮਰ ਬੇਨਤੀ ਆ ਵੀ ਜਿਤਨਾ ਵੀ ਸੇਵਾਦਾਰ ਆ, ਵੱਧ ਤੋਂ ਵੱਧ ਆ ਸਕਦਾ ਤਾਂ ਜ਼ਰੂਰ ਆਓ ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ, ਆਜੋ ਮਹਾਰਾਜ।
ਨਹੀਂ, ਨਹੀਂ ਹੁੰਦਾ ਕੋਈ।
ਆਹਾ ਵੀਰੇ, ਆ ਫੜਿਓ। ਓਕੇ ਆ, ਹੋ ਗਈ ਰਿਕਾਰਡਿੰਗ।
ਗਰਮਾ ਗਰਮ ਕੌਫੀ, ਗਰਮਾ ਗਰਮ ਕੌਫੀ, ਕੌਫੀ ਦਾ ਲੰਗਰ ਛਕ ਕੇ। ਗਰਮਾ ਗਰਮ ਕੌਫੀ ਜੀ, ਗਰਮਾ ਗਰਮ ਕੌਫੀ ਜੀ, ਗਰਮਾ ਗਰਮ। ਕੌਫੀ ਜੀ, ਗਰਮਾ ਗਰਮ ਕੌਫੀ।
ਕੌਫੀ ਦਾ ਲੰਗਰ ਸਵਾਮੀ ਗੰਗਾਨੰਦ ਮਹਾਰਾਜ ਜੀ ਭੂਰੀ ਵਾਲੇ ਮੈਮੋਰੀਅਲ ਚੈਰੀਟੇਬਲ ਟਰਸਟ, ਧਾਮ ਤਲਵੰਡੀ ਖੁਰਦ, ਲੁਧਿਆਣਾ ਅਤੇ ਸਮੁੱਚੀ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਸ੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਲਗਾਇਆ ਗਿਆ। ਤੁਸੀਂ ਦੇਖ ਰਹੇ ਹੋ ਫ਼ਤਹਿਗੜ੍ਹ ਸਾਹਿਬ ਤੋਂ ਕੌਫੀ ਦੇ ਲੰਗਰ ਜੋ ਲਗਾਏ ਗਏ ਨੇ ਸੰਗਤਾਂ ਲਈ।
ਕੌਫੀ ਦਾ ਗਰਮਾ ਗਰਮ ਕੌਫੀ ਜੀ ਛਕ ਕੇ।
ਇੱਧਰ ਸਾਡੀਆਂ ਬੀਬੀਆਂ, ਭਾਈਆਂ, ਮੇਰੀਆਂ ਭੈਣਾਂ, ਮੇਰੇ ਮਾਤਾਵਾਂ ਇੱਧਰ ਕੌਫੀ ਦੇ ਲੰਗਰ ਦੀਆਂ ਸੇਵਾਵਾਂ ਨਿਭਾ ਰਹੇ ਨੇ।
ਕਿੱਥੇ ਲਾਲਾਂ ਦੇ ਨੇ ਜੋੜੇ, ਲੱਸੀ ਕਲਗੀਆਂ ਵਾਲਿਆ ਵੇ, ਕਿੱਥੇ ਲਾਲਾਂ ਦੇ ਨੇ ਜੋੜੇ। ਮਾਤਾ ਗੁਜਰੀ ਦਿਸਦੀ ਨਾ, ਮਾਤਾ ਗੁਜਰੀ ਦਿਸਦੀ ਨਾ, ਕਿੱਥੇ ਪਾਏ ਉਹਨਾਂ ਵਿਛੋੜੇ। ਮਾਤਾ ਗੁਜਰੀ ਦਿਸਦੀ ਨਾ, ਕਿੱਥੇ ਪਾਏ ਉਹਨਾਂ ਵਿਛੋੜੇ। ਆਜੋ ਜੀ ਸੰਗਤ ਜੀ, ਗਰਮਾ ਗਰਮ ਕੌਫੀ ਜੀ, ਗਰਮਾ ਗਰਮ ਕੌਫੀ ਮੱਠੀ। ਗੱਡੀ ਵਾਲੇ ਵੀਰ ਜੀ, ਰਸਤਾ ਨਾ ਰੋਕੋ ਜੀ।
ਕੌਫੀ ਦਾ ਲੰਗਰ
ਆ ਕੇ ਕੌਫੀ ਛਕੋ ਜੀ।
ਸਵਾਮੀ ਗੰਗਾਨੰਦ ਮਹਾਰਾਜ ਜੀ ਮੈਮੋਰੀਅਲ ਚੈਰੀਟੇਬਲ ਟਰਸਟ, ਧਾਮ ਤਲਵੰਡੀ ਖੁਰਦ, ਲੁਧਿਆਣਾ ਅਤੇ ਸਮੁੱਚੀ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਲਗਾਇਆ ਗਿਆ।
ਕੌਫੀ ਦਾ ਲੰਗਰ ਸਮੂਹ ਸੰਗਤਾਂ ਲਈ ਸਵਾਮੀ ਗੰਗਾਨੰਦ ਮਹਾਰਾਜ ਜੀ ਭੂਰੀ ਵਾਲੇ ਮੈਮੋਰੀਅਲ ਚੈਰੀਟੇਬਲ ਟਰਸਟ ਧਾਮ ਤਲਵੰਡੀ ਖੁਰਦ ਲੁਧਿਆਣਾ ਤੇ ਸਮੁੱਚੀ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਸੰਗਤਾਂ ਲਈ ਲਗਾਇਆ ਗਿਆ ਹੈ। ਤੁਸੀਂ ਦੇਖ ਰਹੇ ਹੋ ਸ੍ਰੀ ਫ਼ਤਹਿਗੜ੍ਹ ਸਾਹਿਬ ਤੋਂ ਲਾਈਵ ਤਸਵੀਰਾਂ। ਮਾਤਾ ਜੀ ਬੋਲੋ ਕੁਛ ਫਿਰ ਅੱਜ ਸੰਗਤਾਂ ਲਈ, ਥੋੜਾ ਮਾਈਕ। ਇਹ ਸਾਡੇ ਸੁਖਦੇਵ ਸਿੰਘ ਜੀ ਨੇ, ਜਿਹੜੇ ਕਿ ਹਰੇਕ ਸਾਲ ਬਹੁਤ ਸਾਰੀਆਂ ਕੌਫੀ ਦੇ ਲੰਗਰ ਵਿੱਚ ਆ ਕੇ ਸੇਵਾਵਾਂ ਨਿਭਾਉਂਦੇ ਨੇ, ਸੇਵਾ ਕਰਦੇ ਨੇ, ਤਨ ਮਨੋਂ ਸੇਵਾ ਕਰਦੇ ਨੇ। ਸਾਡੇ ਬੀਬੀਆਂ ਮਾਈਆਂ ਸੇਵਾ ਦੇ ਨਾਲ ਨਾਲ ਸ਼ਬਦ ਵੀ ਗਾ ਰਹੇ ਨੇ।
ਉਸ ਵੇਲੇ ਦਾ ਸੁਣ ਲਓ ਹਾਲ ਜੀ, ਨਿੱਕੇ ਨਿੱਕੇ ਬਾਲ ਅੰਬਾਣੇ ਵਿੱਚ ਸਰਦੀ ਦੇ ਕੰਬਦੇ ਸੀ, ਵਿੱਚ ਸਰਦੀ ਦੇ ਕੰਬਦੇ ਸੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਤੋਂ ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੌਫੀ ਦਾ ਲੰਗਰ ਸਵਾਮੀ ਗੰਗਾਨੰਦ ਮਹਾਰਾਜ ਜੀ ਭੂਰੀ ਵਾਲੇ ਮੈਮੋਰੀਅਲ ਚੈਰੀਟੇਬਲ ਟਰਸਟ ਧਾਮ ਤਲਵੰਡੀ ਖੁਰਦ ਲੁਧਿਆਣਾ ਅਤੇ ਸਮੁੱਚੀ ਸੰਗਤ ਵੱਲੋਂ ਸ੍ਰੀ ਫ਼ਤਹਿਗੜ੍ਹ ਸਾਹਿਬ, ਸ੍ਰੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ ਹਰ ਸਾਲ ਦੀ ਤਰ੍ਹਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲਗਾਇਆ ਗਿਆ। ਤੁਸੀਂ ਦੇਖ ਰਹੇ ਹੋ ਫ਼ਤਹਿਗੜ੍ਹ ਸਾਹਿਬ ਤੋਂ ਵਿਸ਼ੇਸ਼ ਰਿਪੋਰਟ।
ਗਰਮਾ ਗਰਮ ਕਾਫੀ ਜੀ, ਗਰਮਾ ਗਰਮ ਕਾਫੀ।
ਚਲੋ ਜੀ, ਚਲੋ, ਚਲੋ, ਚਲੋ ਜੀ, ਜਾਣਾ।
ਵੀਰ ਜੀ, ਗਲਾਸ ਡਰਮ 'ਚ ਪਾਉਣੇ ਆ, ਬਾਹਰ ਨਹੀਂ ਸੁੱਟਣੇ ਗਏ ਨੇ, ਡਰਮ 'ਚ ਪਾਉਣੇ ਆ।
ਹੁਣ ਦਰਸ਼ਨ ਕਰ ਲੈ ਨੀ ਜਿੰਦੜੀਏ, ਮੌਜ ਬਥੇਰੀ ਮਾਣੀ, ਜੱਗ ਰੁੜਦਾ ਜਾਂਦਾ ਨੀ ਜਿੰਦੜੀਏ, ਜਿਉਂ ਨਹਿਰਾਂ ਦਾ ਪਾਣੀ। ਜੱਗ ਰੁੜਦਾ ਨੀ ਜਿੰਦੜੀਏ, ਜਿਉਂ ਨਹਿਰਾਂ ਦਾ ਪਾਣੀ। ਸੁੱਕ ਜਾਣਾ ਨੀ ਜਿੰਦੜੀਏ, ਜਿਉਂ ਤੇਤਾਂ ਦੀ ਟਾਹਣੀ।
ਮਹਾਰਾਜ, ਦੋ ਸ਼ਬਦ ਬੋਲ ਦਿਓ ਫਿਰ।
ਨਹੀਂ, ਬੋਲਤਾ ਮੈਂ ਪਹਿਲਾਂ ਉੱਤੇ।
ਨਹੀਂ, ਉਹ ਫਿਰ ਕੈਮਰੇ ਆਫਿਸ ਕਹੋ।
ਹੈਂ?
ਕੈਮਰੇ ਸਾਹਮਣੇ ਬੋਲ ਦੋ।
2 ਮਿੰਟ ਉਦਾਂ ਹੀ ਬੋਲ ਦੇਣਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਿਨ ਐਤਵਾਰ 21 ਦਸੰਬਰ 2025। ਇਹ ਧੰਨ ਧੰਨ ਸਵਾਮੀ ਗੰਗਾਨੰਦ ਜੀ ਭੂਰੀ ਵਾਲੇ ਮੈਮੋਰੀਅਲ ਚੈਰੀਟੇਬਲ ਟਰਸਟ ਤਲਵੰਡੀ ਧਾਮ ਵੱਲੋਂ ਲੰਗਰ 18 ਤਰੀਕ ਤੋਂ ਲਗਾਤਾਰ ਬੜੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸੰਗਤ ਵੱਲੋਂ ਚੱਲ ਰਿਹਾ ਹੈ। ਅੱਗੇ 27 ਤਰੀਕ ਤੱਕ ਨਿਰੰਤਰ ਇਸੇ ਤਰ੍ਹਾਂ ਹੀ 5:30 ਵਜੇ ਤੋਂ ਸਵੇਰੇ ਸਵਖਤੇ ਸ਼ੁਰੂ ਹੋ ਜਾਂਦਾ ਹੈ, 12:30 ਵਜੇ ਦੁਪਹਿਰ ਇਸ ਦੀ ਸਮਾਪਤੀ ਹੋ ਜਾਂਦੀ ਹੈ। ਅਗਲੇ ਦਿਨਾਂ 'ਚ ਵੀ ਇਹ ਨਿਰੰਤਰ ਇਸੇ ਤਰ੍ਹਾਂ ਹੀ ਕੌਫੀ ਦਾ ਲੰਗਰ, ਮੱਠੀਆਂ ਦਾ ਲੰਗਰ ਚੱਲਦਾ ਰਹੇਗਾ। ਦੂਰ ਦੁਰਾਡੇ ਤੋਂ, ਦੇਸਾਂ ਵਿਦੇਸਾਂ ਤੋਂ ਸੰਗਤਾਂ ਸ੍ਰੀ ਫ਼ਤਹਿਗੜ੍ਹ ਸਾਹਿਬ ਵਿਖੇ ਸ਼ਹੀਦਾਂ ਦੀ ਧਰਤੀ ਤੇ ਗੁਰੂ ਘਰ ਨਤਮਸਤਕ ਹੋਣ ਲਈ ਆਉਂਦੀਆਂ ਨੇ ਤੇ ਨਾਲ ਹੀ ਕੌਫੀ ਤੇ ਮੱਠੀਆਂ ਦਾ ਲੰਗਰ ਛਕ ਕੇ ਲੰਗਰ ਦੇ ਵਿੱਚ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਜਾਓ ਵੀਰ ਜੀ, ਆ ਜਾਓ ਭੈਣ ਜੀ, ਰਸਤਾ ਦਿੰਦੇ ਹੋਏ ਜੀ ਬਾਕੀ ਸੰਗਤਾਂ ਨੂੰ। ਚੱਲੀ ਚੱਲੋ ਜੀ, ਆ ਜਾਓ ਜੀ, ਆਓ ਸੰਗਤ ਜੀ, ਲੰਗਰ ਛਕ ਕੇ ਜੀ। ਸਤਿਗੁਰਾਂ ਦਾ ਲੰਗਰ ਵਾਰੋ ਮਾਰ ਚੱਲ ਰਿਹਾ ਜੀ। ਆਈ ਚੱਲੋ ਜੀ, ਲਿਫਾਫਿਆਂ 'ਚ ਵੀ ਪਵਾਈ ਚੱਲੋ ਜੀ। ਸੰਗਤ ਜੀ, ਰੱਜ ਰੱਜ ਜਾਓ ਜੀ, ਸਤਿਗੁਰਾਂ ਦੇ ਖੁੱਲ੍ਹੇ ਭੰਡਾਰੇ।
ਰਹੇ ਆ ਜੀ ਤਲਵੰਡੀ ਧਾਮ ਵਾਲਿਆਂ ਦੇ। ਸੰਗਤ ਜੀ ਛਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਾਮ ਤਲਵੰਡੀ ਵਾਲਿਆਂ ਦਾ ਮਾਤਾ ਗੁਜਰੀ ਜੀ, ਚਾਰ ਸਾਹਿਬਜ਼ਾਦਿਆਂ ਜੀ ਦੀ ਯਾਦ ਵਿੱਚ ਖੁੱਲੇ ਭੰਡਾਰੇ ਚੱਲ ਰਹੇ ਆ ਜੀ। ਸੰਗਤ ਜੀ ਛਕ ਕੇ ਜਾ।